ਇੱਕ ਦਿਨ 'ਚ ਇੱਕ ਸੌ ਨੌਂ ਚਲਾਨ ਓਵਰ ਤੇ ਸਤਾਰਾਂ ਡਰੰਕ ਐਂਡ ਡਰਾਈਵਿੰਗ।
ਪੰਜਾਬ ਦੀ ਔਸਤ। ਨੰਬਰਸ ਤਾਂ ਪੰਜਾਬ ਪੁਲਿਸ ਦੇ ਬਹੁਤ ਮਾੜੇ ਆ। ਇੱਕ ਜ਼ਿਲ੍ਹੇ ਦੇ ਵਿੱਚ ਇੱਕ ਬੰਦਾ ਵੀ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਂਦਾ, ਜਿੱਥੇ ਸ਼ਰਾਬ ਪਾਣੀ ਵਾਂਗੂ ਵਗਦੀ। ਇਹ ਹੁਣ ਲੈਕ ਆਫ ਐਨਫੋਰਸਮੈਂਟ ਹੈ, ਨੈਗਲੀਜੈਂਸ ਹੈ।
ਨੌਂ ਲੱਖ ਨੱਬੇ ਹਜ਼ਾਰ ਚਲਾਨ ਕੀਤੇ ਨੇ ਉਹਨਾਂ ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਤੇਈ ਦੇ ਵਿੱਚ, ਸਿਰਫ ਚੰਡੀਗੜ੍ਹ ਹੀ ਚੰਡੀਗੜ੍ਹ ਦੇ ਵਿੱਚ।
ਵਾਓ। ਪੰਜਾਬ ਦਾ ਤਾਂ ਜੇ ਇਕੱਲਾ ਮੋਹਾਲੀ ਦੀ ਪਾਪੂਲੇਸ਼ਨ ਤੇ ਮੋਹਾਲੀ ਦੇ ਏਰੀਆ ਲਾਇਆ ਜਾਵੇ ਨਾ, ਸਿਰਫ ਪੰਜਾਬ ਦੇ ਇੱਕ ਜਗ੍ਹਾ ਤੇ, ਇੱਕ ਜ਼ਿਲ੍ਹੇ ਦੇ ਉੱਤੇ, ਤੇ ਉਹ ਚੰਡੀਗੜ੍ਹ ਦੇ ਮੁਕਾਬਲੇ ਦੇ ਵਿੱਚ ਐਨਫੋਰਸਮੈਂਟ ਹੋਣੀ ਚਾਹੀਦੀ ਸੀਗੀ। ਤੇ ਫਿਰ ਤੁਸੀਂ ਉਹਦਾ ਰੈਵਨਿਊ ਦੇਖੋ, ਪੰਜਾਬ ਤਾਂ ਮੈਨੂੰ ਲੱਗਦਾ ਹਜ਼ਾਰ ਕਰੋੜ ਦੇ ਚਲਾਨ ਕਰਦੇ। ਉਹ ਰੈਵਨਿਊ ਵੀ ਮੈਂ ਨਹੀਂ ਕਹਿੰਦਾ ਵੀ ਮੰਤਰੀਆਂ ਦੇ ਗੱਡੀਆਂ 'ਚ ਤੇਲ ਪਾ ਦੋ ਉਹਦਾ, ਉਹ ਸਾਰਾ ਪੈਸਾ ਬਿਹਤਰ ਟ੍ਰੈਫਿਕ ਸੁਰੱਖਿਆ ਪ੍ਰਬੰਧ ਕਰਨ ਦੇ ਉੱਤੇ ਲੱਗ ਸਕਦਾ। ਮੈਂ ਪੰਜਾਬ ਪੁਲਿਸ ਦੀ ਵੈਬਸਾਈਟ ਚੈੱਕ ਕੀਤੀ, ਪੰਜਾਬ ਦਾ ਬਜਟ ਵੱਡਾ, ਪੰਜਾਬ ਦੀ ਪੁਲਿਸ ਵੱਡੀ ਹੈ, ਪੰਜਾਬ ਦੇ ਜ਼ਿਲ੍ਹੇ ਜ਼ਿਆਦਾ ਆ, ਪੰਜਾਬ ਦਾ ਰੈਵਨਿਊ ਜ਼ਿਆਦਾ ਆ, ਤੇ ਚੰਡੀਗੜ੍ਹ ਦੇ ਮੁਕਾਬਲੇ ਤਾਂ ਉਹਦਾ ਪੇਜ ਹੀ ਹੈ ਨਹੀਂ ਕਿ ਟ੍ਰੈਫਿਕ ਡਾਟਾ ਹੀ ਅਵੇਲੇਬਲ ਨਹੀਂ ਹੈ। ਕੁਝ ਕੁਛ ਤਾਂ ਪਾਓ। ਤਾਂ ਕਈ ਬੰਦਿਆਂ ਦੇ ਚਲਾਨ ਉਹਨਾਂ ਦੀ ਗੱਡੀ ਦੀ ਕੀਮਤ ਤੋਂ ਵੀ ਜ਼ਿਆਦਾ ਨਿਕਲੇ ਆਉਂਦੇ। ਜੇ ਸੀਟ ਦੇ ਵਿੱਚ ਬੀਪ ਵੱਜਦੀ ਹੈ ਤੇ ਉਹ ਕਲਿੱਪ ਖਰੀਦ ਲਏ ਲੋਕਾਂ ਨੇ ਵੀ ਉਹ ਉਡਾ ਦੋ, ਟੂ ਟੂ ਕਰਨੋਂ ਹਟ ਜਾਂਦੀ ਹੈ ਗੱਡੀ। ਵੀ ਉਹ ਟੂ ਟੂ ਤੋਂ ਭਰਾਵਾ ਤੇਰੀ ਸੇਫਟੀ ਵਾਸਤੇ ਲੱਗੀ ਹੈ। ਜਦੋਂ ਉਹ ਆਪ ਹੀ ਗੈਰ ਜ਼ਿੰਮੇਵਾਰ ਹੈ ਤੇ ਦੂਜੇ ਸਰਕਾਰ ਨੂੰ ਕੀ ਦੋਸ਼ ਦੋਗੇ? ਸਰਕਾਰ ਵੀ ਤੁਹਾਡੇ ਚੋਂ ਹੀ ਆਈ ਹੈ। ਤੇ ਇਹਨਾਂ ਸੜਕਾਂ ਨੂੰ ਤੁਸੀਂ ਬਦਲਣਾ ਨਹੀਂ ਚਾਹੁੰਦੇ, ਕਿਉਂਕਿ ਤੁਹਾਨੂੰ ਇਹ ਲੱਗਦਾ ਵੀ ਪਹਿਲਾ ਸਵਾਲ ਮੇਰੀ ਜ਼ਹਿਨੀਅਤ ਤੇ ਆਊਗਾ।